ਵੇ ਮਿੱਤਰੋ, ਅੱਜ ਦੇ ਬਲੌਗ ਦੀ ਸਟਾਰਟਿੰਗ ਹੋ ਰਹੀ ਆ ਹੋਲੇ ਮਹੱਲੇ ਤੋਂ ਆਣ ਕੇ ਤੇ ਤੀਜੇ ਦਿਨ ਬਾਅਦ।
Let's try. ਕੁਝ ਕਾਰਨਾਂ ਕਰਕੇ हम व्लॉग नहीं बना सके। Do you know about that? हम गाड़ी खाली कर रहे हैं अभी, सभी हमारे फैमिली मेंबर्स लगे हुए हैं
ਤੇ ਅੱਜ ਅਸੀਂ ਲੱਗੇ ਹੁਣ ਭਾਂਡੇ, ਅੱਧੇ ਭਾਂਡੇ ਲਾ ਲਏ ਸੀ ਅਸੀਂ ਉਦਣ ਹੀ, ਤੇ ਆਪਣੇ ਗੱਡੀ 'ਚ ਵੀ ਪਏ ਬੈਂਚ ਇਹਦੇ ਨਾਲ ਦੇ।
और इन लोगों की हमें बहुत ज़रूरत है क्योंकि इन लोगों के लिए हमारा पीछा नहीं छोड़ा। यह है स्पून, स्पूनों की बहुत ज़्यादा।
ਤੇ ਆ ਆਪਣੇ ਇਹ ਲੱਦਣੇ ਇਹ 'ਚ, ਇਹਦੇ ਵਿੱਚ ਪਿਆ ਬਾਲਣ, ਬਾਲਣ ਪਾਲਣ ਇੱਥੇ ਘਰ
ਆਉਂਦੇ ਓਏ,
ਟੁੱਟ ਗਈ ਚੱਪਲ। ਲਓ ਮਿੱਤਰੋ, ਵੀ ਲਾਤਾ ਬਲਾਤਾ। ਆਉਂਦੇ ਆਉਂਦੇ ਛੱਡ ਦੇ ਇਦਾਂ ਹੀ,
ਇੱਕ ਮਿੰਟ ਇੱਕ ਮਿੰਟ।
ਨਹੀਂ ਵੱਜਦਾ, ਗੱਡੀ ਤੇ ਬੜੀ ਦੂਰ ਆ। ਸਹੀ ਹੈ, ਸਹੀ ਹੈ, ਆਉਂਦੇ ਲਾਵਾ, ਸਹੀ ਹੈ, ਸਹੀ ਉੱਤੋਂ ਫੜ ਕੇ ਆਉਂਦੇ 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 ਆਉਂਦੇ। ਚੱਲ ਕਰ ਦੇ ਠਾਣ, ਚੱਲ। ਹੁਣ ਮਿੱਤਰੋ ਰਹਿ ਗਿਆ ਬਾਲਣ ਸਾਰਾ ਤੇ ਟੋਕਰੀਆਂ। ਲਓ ਮਿੱਤਰੋ,
हेलो फ्रेंड्स, हम आज
ਹੁਣ ਇਹਦੇ ਨਾਲ ਖੋਲਣੇ ਆਪਾਂ ਇਹਦੇ ਆ ਸਟੈਂਡ ਦੇ,
लगा हुआ है।
ਤੇ ਕੁਛ ਬੰਦੇ ਆਪਣੇ ਬਾਲਣ ਰਹੇ ਲਾਉਣ। ਵੇਖੋ ਇੱਧਰ,
ये हमारा चीनी मुछ वाला भाई है।
ਹੁਣ ਆਪਾਂ ਨਾ ਚਾਬੀ ਇੱਕ ਨੰਬਰ ਹੋਰ ਲਿਆਉਣੀ ਆ, ਨਾਲ ਕਈ ਖੋਲਣ ਨਹੀਂ ਡਏ। ਆ ਮਿੱਤਰੋ, ਬਾਲਣ ਲਾਉਣਾ ਕਰਤਾ ਆਪਾਂ ਸ਼ੁਰੂ, ਥੱਲੇ ਖਿਲਾਰਤਾ ਇਹਨਾਂ ਨੇ।
ਬੜਾ ਉਹਦਾ ਟੋਕ ਆ।
ਲਓ ਮਿੱਤਰੋ, ਇੰਨਾ ਬਾਲਣ ਲੱਗ ਗਿਆ ਜੇ, ਬੰਦੇ ਆਪਣੇ ਸਾਹ ਲੈਣ ਡੈ ਪਏ ਹੁਣ। ਲਓ ਮਿੱਤਰੋ, ਇੰਨਾ ਕੰਮ ਰਹਿ ਗਿਆ ਹੁਣ, ਅੱਧਾ ਆਪਾਂ ਲਾਤਾ। ਲਓ ਵੀ ਮਿੱਤਰੋ, ਅਸੀਂ ਦੋਵਾਂ ਤਿੰਨਾਂ ਦਿਨਾਂ ਬਾਅਦ ਅਸੀਂ ਆਏ ਬਾਲਣ ਲਾਉਣ, ਉਹ ਬਾਲਣ ਕਹਿ ਰਹੀ ਬੈਂਚ ਲਾਉਣ ਆਏ ਆ ਵਾਲੇ ਅਸੀਂ, ਜਿੱਥੋਂ ਅਸੀਂ ਲੱਦੇ ਸੀ। ਡੰਡ ਟਲਿਆ ਨਹੀਂ ਆ, ਲਾ ਕੇ ਡੰਡ ਤੇ ਉਹ ਮਾਰੀ ਨੇ।
ਸਾਲੇ ਬੈਂਚ ਤੋੜਦਾ ਈ।
ਫੇਰ ਬੋਲ, ਫੇਰ ਬੋਲ, ਬੋਲ।
ਮਾਰ ਦੇ ਬੈਂਚ ਚਾਰ ਬੂਥੇ ਤੇ ਰੱਖ ਕੇ ਦੂਜੀ ਖਾਲੀ ਹੋਈ।
ਤੇ ਹੁਣ ਹੁਣ ਅਸੀਂ ਬੈਂਚ ਲਾਉਣ ਆਏ ਆ,
ਕੁੜੀ ਆਵਾ ਮੇਰੀ ਲੱਤ ਨਹੀਂ ਭੈਣ ਚੋ, ਤੇਰੀ ਲੱਤ ਤੇ ਗ੍ਰਹਿ ਲੱਗਾ ਤੇਰੀ ਤੇ।
ਤੇ ਤਾਲਾ ਤੋੜੀ ਆ ਜਾਓ ਇਧਰ, ਤਾਲਾ ਤੋੜੀ ਆ ਜਾਓ। ਚੱਲ।
ਇੱਕ ਬੈਂਚ ਲੈ ਲਓ ਚੁੱਕ ਕੇ।
ਅੱਛਾ, ਤਾਲੇ ਦੀ ਚਾਬੀ ਗਵਾਚ ਗਈ ਸਾਡੇ ਕੋਲ,
ਮੈਂ ਕਹਿੰਦਾ ਜੇ ਮੇਰੀ ਗੱਲ ਸੁਣ, ਇੱਕ ਸੱਟ ਨਾ ਨਾ ਟੁੱਟਾ
ਇਹ ਨਵਾਂ ਤਾਲਾ ਮਾਰਨਾ ਪੈਣਾ ਮੁੜ ਕੇ। ਉਹ ਲੈ ਟੁੱਟ ਵੀ ਗਿਆ ਈ, ਇਹਦਾ ਨਾ ਹੀ ਲੱਗਾ ਕੇ।
ਤੋੜਤਾ ਹੀ ਤਾਲਾ। ਇਹ ਤੇ ਪਹਿਲਾਂ ਟੁੱਟਾ ਪਿਆ ਸੀ ਤੇ। ਆ ਵੀ ਟੁੱਟਾ ਪਿਆ। ਲੌਕ ਵੀ ਹੋਏ ਨਾ।
ਚੱਲ ਸੇਵਕਾ, ਇੱਥੇ ਦਾ ਕੰਮ ਖਾ, ਇੱਥੇ ਦਾ ਕੰਮ ਖਤਰੇ ਵਾਲਾ ਹੀ ਆ।
ਧਿਆਨ ਨਾਲ ਅੰਦਰ ਉਹ ਸਾਲਿਆ ਬੂਹਾ ਉੱਤੇ ਆ ਜਾਣਾ, ਇਹ ਕੀ ਕਰਨੇ ਹੁਣ? ये है हमारे घर जहाँ पर हम पहले रहते थे। हम नहीं रहते थे यहाँ पे। हमारी रसोई दिखाओ।
ਇਹ ਸਾਡਾ ਟਰੱਕਾਂ ਦੀ ਯਾਰਡ ਸੀ ਸਭ ਤੋਂ ਪਹਿਲਾਂ ਇਹ, ਅਸੀਂ ਗੱਡੀਆਂ ਗੁੱਡੀਆਂ ਲਾਉਂਦੇ ਹੁੰਦੇ ਹਾਂ।
ਸਾਡੀ ਕਿਚਨ ਹੁੰਦੀ ਇੱਥੇ ਡਰਾਈਵਰਾਂ ਦੀ।
ਇਹ ਡਰਾਈਵਰਾਂ ਦੀ ਕਿਚਨ ਸੀ ਸਵੇਰ ਪਹਿਲਾਂ। ਪਹਿਲਾਂ ਸਾਡਾ ਕੰਮ ਬੜਾ ਸਿਰਿਆ ਸੀ, ਫਿਰ ਅਸੀਂ ਫਿਰ ਅਸੀਂ
ਆਹ ਸਟੂਲਾ ਭਾਜੀ ਨਿਕਲ ਜਾਂਦਾ ਸੀ ਉਦੋਂ। ਆਹ ਸਟੂਲਾ ਭਾਜੀ ਹੈ ਨਾ, ਸਟੂਲਾ ਭਾਜੀ ਏਡੇ ਹੁੰਦੇ ਸੀ ਉਦੋਂ, ਐਡੇ ਚੂਹੇ ਵਰਗੇ।
ਫਿਰ ਅਸੀਂ ਤੇ ਫੇਲ ਹੋ ਗਏ ਅਸੀਂ ਸਾਰੀਆਂ ਗੱਡੀਆਂ।
ਉਹ ਸਾਲਿਆ ਬਲੌਗ 'ਚ ਇਹ ਕੁਝ ਨਹੀਂ ਪੈਣਾ ਚਾਹੀਦਾ।
ਆਸ ਕੀ ਤੇ ਸਾਨੂੰ ਪਤਾ ਹੀ ਨਹੀਂ ਕੀ ਹੁੰਦੀ ਆ।
ਸਟੂਲਾ ਭਾਜੀ, ਸਟੂਲਾ ਭਾਜੀ, ਸਟੂਲਾ ਭਾਜੀ ਦਾ ਫੋਨ ਆਇਆ ਰਾਤ ਨੂੰ।
ਆਸ ਕੀ ਸਾਨੂੰ ਪਤਾ ਹੀ ਨਹੀਂ ਕੀ ਹੁੰਦੀ ਆ। ਲਾ ਮਿੱਤਰੋ, ਆ ਵੀ ਬੈਂਚ ਲੈ ਆਂਦੇ ਨੇ ਬਾਹਰੋਂ, ਹੁਣ ਇੱਥੇ ਰੱਖਾਂਗੇ ਹੌਲੀ ਹੌਲੀ। ਮਿੱਤਰੋ, ਅਸੀਂ ਬੈਂਚ ਲੈ ਕੇ ਨੇ ਉਹ ਵਾਲੇ ਇੱਥੇ ਫੱਟੇ ਆਪਾਂ ਬਾਹਰ ਨੇ, ਇੱਥੋਂ ਹੀ ਚੰਗਾ ਤੁਰਨ ਲੱਗਿਆ।
ਸਟੂਲਾ
ਤੇ ਆਪਣੀ ਗੱਡੀ ਦੇ ਨਾ ਜਾਂ ਤਿੰਨ ਟਾਇਰ ਬਦਲਨੇ ਆਪਾਂ, ਦੋ ਟਾਇਰ ਆਹ ਬਦਲਨੇ ਆ,
ਚੱਲ ਸਟੂਲੇ,
ਓ ਯਾਰ ਛੱਡ,
ਧਾਗੇ ਨਿਕਲੇ ਤੇ ਇੱਕ ਟਾਇਰ ਪਰਲਾ ਪੈਂਚਰ ਹੋ ਗਿਆ, ਉਹਨੂੰ ਪੈਂਚਰ ਲਾਉਣਾ ਆਪਾਂ।
ਚੱਲ ਸਟੂਲੇ, ਕਿੰਨੀ ਮੋਤੀ ਸਟੋਨ ਦੇ ਲਾਉਣੇ ਆਪਾਂ। ਜਾਣ ਦੋ, ਜਾਣ ਦੋ। ਬੈਂਚ ਲੈ ਕੇ ਜਾ ਰਹੇ ਨੇ ਵੀਰ ਜੀ ਹੁਣੀ, ਬੈਂਚ ਰੱਖ ਕੇ ਆ ਰਹੇ ਨੇ ਵੀਰ ਜੀ ਹੁਣੀ। ਵੀਰ ਜੀ ਹੁਣਾਂ ਦੀਆਂ ਲੱਤਾਂ ਰਹਿ ਗਈਆਂ ਨੇ।
ਓਏ ਉਹ ਟੱਟੀ ਸਾਲਿਆ ਇਹ ਹੈਗੀ ਉੱਥੇ, ਉੱਥੇ ਰੱਖਿਆ ਨਹੀਂ ਕੱਖ ਵੀ।
ਐਵੇਂ ਸਾਲੇ।
ਮੈਂ ਜਾ ਸਿੱਖਣੀ ਹੁਣ ਯਾਰ, ਉਹ ਟੂੰ ਕਰਨ ਦੀ।
ਚਲੋ ਖਤਮ ਹੋ ਗਿਆ ਵੇਖ।
ਛੱਡ ਯਾਰ।
ਹੁਣ ਆਇਆ
ਚਲੋ
ਚਲੋ fast babes, fast, come fast. Bench ਇੱਕੋ ਰਹਿ ਗਿਆ ਜੀ, ਗੱਡੀ ਆਪਣੀ ਹੋ ਗਈ ਅਨਲੋਡ। ਠੀਕ ਆ, ਪਾਨਾ ਰੱਖਦੀ ਆਪਾਂ ਵਿੱਚ ਹੁਣ। ਭਾਜੀ ਡੰਡ ਮਾਰੋ ਫੇਰ ਇੱਕ ਵਾਰੀ।
ਆ ਬੈਂਚ ਨਹੀਂ ਚੁੱਕਣਾ, ਤੂੰ ਚੁੱਕੇਗਾ ਹੀ।
ਕਲਪ ਗਿਆ ਮੈਂ।
ਚੱਲ ਅਭੀ ਚੁੱਕ, ਤੈਨੂੰ ਪੈਣੇ ਕੀੜੇ ਸਾਲਿਆ, ਪੈਣੇ।
ਕੋਈ ਨਹੀਂ ਵੀਰ ਜੀ ਹੋਣਾ ਜੰਮੇ ਹੋਣੇ ਸਟੂਲਾ ਭਾਜੀ ਹੋਣੀ ਉਦੋਂ।
ਓਏ
ਸਟੂਲਾ ਭਾਜੀ ਜਾ ਰਹੇ ਨੇ
ਮਿੱਤਰੋ, ਮਿੱਤਰੋ ਬੈਂਚ ਬੁੰਚ ਬਣਾ ਤੇ ਸਾਰੇ।
ਕਿੱਲੇ ਵੇਚੇ ਨੇ,
ਇਹ ਨੌਜਵਾਨ ਗੱਭਰੂਆਂ ਨੇ ਬੈਂਚ ਲਾਏ ਆ,
ਫਾਈਨੈਂਸ਼ੀਅਲ ਫੁਕਰੀ ਨਾ ਮਾਰਾਂ, ਕਿੱਲੇ ਵੇਚੇ ਨੇ। ਵੀਡੀਓ ਬਣਾ ਸਾਲੇ ਦੀਆਂ ਕਿੱਦਾਂ ਬੈਠਾ ਵਿੱਚ।
ਇਹਨਾਂ ਨੂੰ ਇਸੇ ਖੁਸ਼ੀ ਚਾਹ ਪਈ ਜਾ ਰਹੀ ਹੈ ਘਰ ਦੇ ਦੁੱਧ ਦੀ।
ਉਹ ਟੇਪੇ ਬੰਨ ਲਿਓ।
ਲਓ ਮਿੱਤਰੋ, ਉੱਥੇ ਆਣ ਕੇ ਅਸੀਂ ਫੱਟੇ ਫੁੱਟੇ ਪਾਤੇ ਪਿੱਛੇ ਤੇ ਟਾਇਰ ਪੈਂਚਰ ਹੈ ਆਪਣਾ, ਟਾਇਰ ਵੀ ਖੋਲਤਾ ਆਪਾਂ ਮਿੰਟੋ ਮਿੰਟ ਹੀ। ਹੁਣ ਛੱਡ ਕੇ ਉਹਨੇ ਗਾਛੇ ਕੋ ਪੈਂਚਰ ਲਵਾ ਕੇ ਤੇ ਰਮਾਨ ਟੰਗ ਦੇਣੇ ਨਾਲ ਹੀ ਨੂੰ। ਲਓ ਮਿੱਤਰੋ, ਗਾਛਾ ਬਾਈ ਦੀ ਦੁਕਾਨ ਤੇ ਆ ਗਏ ਆਪਾਂ, ਟਾਇਰ ਆਪਣਾ ਖੋਲਣ ਡਿਆ। ਵੇਖੋ ਹੁਣ ਪੱਚ ਲੱਗਦਾ ਕਿ ਜਾਂ ਮੈਨੂੰ ਜ਼ਿਆਦਾ ਪੱਚ ਹੀ ਲੱਗੂ ਪੰਜਾਬ ਦਾ। ਗਾਛਾ ਬਾਈ ਬਣਾਉਣ ਡਿਆ ਚਾਹ।
ਇਧਰ ਵੇਖੋ, ਚੈੱਕ ਕਰੋ ਕੀ ਬਣਿਆ ਜਰਾ। ਮੈਂ ਵੀ ਆਖਾਂ ਬਾਹਰੋਂ ਕਿਉਂ ਨੀ ਨਿਕਲ ਲਿਆ ਵੱਡਾ, ਇਹ ਅੰਦਰ ਲੰਘਿਆ। ਚੱਲ ਵੀਰ।
ਇਹਨੇ ਕਿੱਥੋਂ ਨਿਕਲਣਾ ਕੁੜੀ ਨੂੰ?
ਲੋ ਮਿੱਤਰੋ, ਪੈਂਚਰ ਪੁੰਚਰ ਲੱਗ ਗਿਆ, ਪੱਚ ਪੁੱਚ ਵੀ ਲੱਗ ਗਿਆ ਆਪਣਾ। ਸੱਤ ਨੰਬਰ ਪੱਚ ਲਵਾਇਆ ਤੇ ਹਵਾ ਹਵਾ ਭਰਾ ਕੇ ਇਹਨੇ ਖੜਦੇ ਨੂੰ ਉੱਥੇ। ਲਓ ਮਿੱਤਰੋ, ਟਾਇਰ ਹੀ ਹੁਣ ਦਾ ਕੱਸ, ਹੁਣ ਗੱਡੀ ਲਾ ਕੇ ਨੇ ਆਹ ਟਿਕਾਣੇ ਤੇ।
ਚੱਲ ਲੋ ਵੀ ਮਿੱਤਰੋ, ਆਪਾਂ ਆ ਗਏ ਜੀ ਗੱਡੀ ਧੋਣ। ਚੈੱਕ ਕਰੋ, ਪੈਪ ਵੀ ਲੱਥ ਗਈ ਜੇ। ਲੋ ਵੀ ਮਿੱਤਰੋ, ਗੱਡੀ ਆਪਾਂ ਧੋਤੀ ਆ ਪੂਰੀ, ਐਨ ਲਿਸ਼ਕ ਮੁੰਨੀ ਕਰਤੀ ਇਹਦੀ। ਨੀ ਵੇਖੋ ਮਾਹੌਲ ਤੁਸੀਂ ਚੈੱਕ ਕਰੋ। ਹੈਪੀ ਆਪਣਾ ਲੱਗਾ ਵਾ ਗੱਡੀ ਧੋਣ ਤੇ। ਨਸ਼ਿਆਂ ਨੂੰ ਛੱਡ ਕੇ ਵੀਰ ਜੀ ਗੁਰੂ ਵਾਲਾ ਬਣੀਏ। ਹੈਪੀ ਕੀ ਹੈ?
ਜੱਗ ਵਾਲੇ ਕਾਂ ਕਾਂ ਕਰਦੇ ਫਿਰਦੇ ਨੇ, ਨਾ ਕੁੱਤੇ ਤੇ ਨਾ ਸ਼ੇਰਾਂ ਚ। ਜੋ ਕਹਿੰਦੇ ਫਿਰਦੇ ਸਾਡੇ ਨਾਲ, ਨਾ ਤਿੰਨਾਂ ਚ ਨਾ ਤੇਰਾਂ ਚ। ਜੋ ਕਹਿੰਦੇ ਫਿਰਦੇ ਸਾਡੇ ਨਾਲ, ਨਾ ਤਿੰਨਾਂ ਚ ਨਾ ਤੇਰਾਂ ਚ।
ਬਣਾ ਬਣਾ ਬਣਾ, ਇੱਥੇ ਖਲੋਤਾ ਉਹ ਕੰਮ ਕਰਦਾ ਮੈਂ।